ਇੱਕ ਕਹਿੰਦੀ ਹਰਲੀਨ ਨੂੰ ਲਿਖਣਾ ਨਹੀਂ ਆਉਂਦਾ, ਇੱਕ ਕਹਿੰਦੀ ਹਰਲੀਨ ਨੂੰ ਲਿਖਣਾ ਨਹੀਂ ਆਉਂਦਾ। ਹਾਂ, ਮੈਂ ਨਹੀਂ ਕਹਿੰਦੀ ਮੈਨੂੰ ਲਿਖਣਾ ਆਉਂਦਾ, ਪਰ ਇਹ ਨਾ ਸੋਚੀਂ ਹੁਣ ਦੀ ਲਿਖਦੀ, ਅੱਠਵੀਂ ਤੋਂ ਆ ਲਿਖਦੀ ਆਉਂਦੀ। ਚੁੱਪ ਚਾਪ ਜੇ ਬੈਠੀ ਰਹਿੰਦੀ, ਚੁੱਪ ਚਾਪ ਜੇ ਬੈਠੀ ਰਹਿੰਦੀ, ਸਮਝੀਂ ਨਾ ਮੈਂ ਆਕੜ ਕਰਦੀ। ਉਂਝ ਮੈਂ ਥੋੜ੍ਹਾ ਘੱਟ ਹੀ ਬੋਲਦੀ, ਉਂਝ ਮੈਂ ਥੋੜ੍ਹਾ ਘੱਟ ਹੀ ਬੋਲਦੀ, ਪਰ ਜਿੱਥੇ ਬੋਲਦੀ ਬੁਲੰਦ ਬੋਲਦੀ। ਪਹਿਲੀ ਵਾਰ ਜਦ ਮਾਂ 'ਤੇ ਲਿਖਿਆ, ਪਹਿਲੀ ਵਾਰ ਜਦ ਮਾਂ 'ਤੇ ਲਿਖਿਆ, ਜੁੱਤੀਆਂ ਉੱਦਣ ਹੀ ਖਾ ਲਈਆਂ ਸੀ ਮੈਂ। ਚਪੇੜਾਂ ਉਂਝ ਮੈਂ ਬਹੁਤ ਖਾਧੀਆਂ, ਚਪੇੜਾਂ ਉਂਝ ਮੈਂ ਬਹੁਤ ਖਾਧੀਆਂ। ਮਾਂ ਮੇਰੀ ਉਂਝ ਲਿਖਣ ਨਹੀਂ ਦਿੰਦੀ, ਚੋਰੀ ਚੋਰੀ ਲਿਖ ਲੈਂਦੀ ਹਾਂ। ਵਿਹੜੇ ਵਿੱਚ ਮੈਨੂੰ ਢਾਹ ਕੇ ਕੁੱਟਿਆ, ਹਾਏ ਵਿਹੜੇ ਵਿੱਚ ਮੈਨੂੰ ਢਾਹ ਕੇ ਕੁੱਟਿਆ, ਡਾਇਰੀ ਲਿਖਣ ਦੇ ਚੱਕਰ ਦੇ ਵਿੱਚ। ਖੜ੍ਹ ਜਾ ਤੇਰੇ ਪਿਓ ਨੂੰ ਦੱਸਦੀ, ਖੜ੍ਹ ਜਾ ਤੇਰੇ ਪਿਓ ਨੂੰ ਦੱਸਦੀ, ਮਾਂ ਨੇ ਮੈਨੂੰ ਚੰਗਾ ਕੁੱਟਿਆ, ਮਾਂ ਨੇ ਮੈਨੂੰ ਚੰਗਾ ਕੁੱਟਿਆ, ਜੋ ਹੱਥ ਆਇਆ ਉਹਨਾਂ ਕੁੱਟਿਆ। ਪਿਓ ਦੀ ਧੀ ਨੇ ਕੁੱਟ ਤੇ ਖਾ ਲਈ, ਪਿਓ ਦੀ ਧੀ ਨੇ ਕੁੱਟ ਤੇ ਖਾ ਲਈ, ਪਰ ਹਟਦੀ ਲਿਖਣੋਂ ਮੈਂ ਵੀ ਨਹੀਂ ਆ। ਮਾਂ ਕਹਿੰਦੀ ਚੱਲ ਲਿਖ ਲੈ ਕੁੜੀਏ, ਮਾਂ ਕਹਿੰਦੀ ਚੱਲ ਲਿਖ ਲੈ ਕੁੜੀਏ, ਮੈਂ ਵੀ ਵੇਖੂੰ ਕੌਣ ਹੈ ਸੁਣਦਾ। ਅਹਲੇ ਤੇ ਮੈਨੂੰ ਕੋਈ ਨਹੀਂ ਜਾਣਦਾ, ਅਹਲੇ ਤੇ ਮੈਨੂੰ ਕੋਈ ਨਹੀਂ ਜਾਣਦਾ, ਪਰ ਇੱਕ ਦਿਨ ਅੱਤ ਕਰਾਉਣੀ ਐ, ਤੇਰੇ ਮੂੰਹੋਂ ਵੀ ਗੱਲ ਕਢਾਉਣੀ ਐ। ਸਕੋਪਰ ਤੋਂ ਇੱਕ ਕੁੜੀ ਪੜ੍ਹਦੀ ਸੀ, ਸਕੋਪਰ ਤੋਂ ਇੱਕ ਕੁੜੀ ਪੜ੍ਹਦੀ ਸੀ, ਇਹ ਗੱਲ ਤੇ ਮੂਹਰੇ ਆਉਣੀ ਐ। ਤੂੰ ਹੱਸਣਾ ਈ ਹੱਸ ਲੈ ਕੋਈ ਨਾ, ਤੂੰ ਹੱਸਣਾ ਈ ਹੱਸ ਲੈ ਕੋਈ ਨਾ, ਅੱਜ ਤੇ ਗੱਲ ਕਰਕੇ ਖੁਸ਼ ਨਹੀਂ, ਕੱਲ੍ਹ ਤੂੰ ਆਪ ਫੋਟੋ ਕਰਾਉਣੀ ਐ। ਮੈਨੂੰ ਹੋਰਾਂ ਨਾਲ ਨਾ ਮੇਲੀਂ, ਮੈਨੂੰ ਹੋਰਾਂ ਨਾਲ ਨਾ ਮੇਲੀਂ, ਹੋਰਾਂ ਵਰਗੀ ਬਣਨਾ ਨਹੀਂ ਐ ਤੇ ਮੇਰੇ ਵਰਗੀ ਬਣ ਨਹੀਂ ਹੋਣਾ। ਇਸ ਗੱਲ ਦਾ ਹੰਕਾਰ ਤੇ ਨਹੀਂ ਐ, ਇਸ ਗੱਲ ਦਾ ਹੰਕਾਰ ਤੇ ਨਹੀਂ ਐ, ਪਰ ਦੁੱਖ ਜਿਹਾ ਚੰਦਰਾ ਹੁੰਦਾ ਮੈਨੂੰ। ਤੂੰ ਸੋਹਣੀ ਐ ਸੋਹਣੀ ਗੱਲ ਐ, ਤੂੰ ਸੋਹਣੀ ਐ ਸੋਹਣੀ ਗੱਲ ਐ, ਇਸ ਤੋਂ ਇਲਾਵਾ ਕੀ ਐ ਪੱਲੇ। ਸੋਚ ਸਾਡੀ ਮਿਲਦੀ ਕੋਈ ਨਹੀਂ, ਆ ਸੋਚ ਸਾਡੀ ਮਿਲਦੀ ਕੋਈ ਨਹੀਂ, ਆ ਫਰਕ ਤੇ ਝੱਲੀਏ ਹੋਣਾ ਹੀ ਐ। ਆ ਤੂੰ ਸੁਣਦੀ ਐ ਟੋਨੀ ਕੱਕੜ, ਆ ਤੂੰ ਸੁਣਦੀ ਐ ਟੋਨੀ ਕੱਕੜ, ਤੇ ਮੈਂ ਸੁਣਦੀ ਆਂ ਮੂਸੇ ਵਾਲਾ, ਫਰਕ ਤੇ ਝੱਲੀਏ ਹੋਣਾ ਹੀ ਐ। ਆ ਤੈਨੂੰ ਸ਼ੌਂਕ ਮੇਕਅਪ ਦਾ ਈ, ਤੈਨੂੰ ਸ਼ੌਂਕ ਮੇਕਅਪ ਦਾ ਈ, ਤੇ ਮੈਨੂੰ ਸ਼ੌਂਕ ਲਿਖਣੇ ਦਾ ਈ। ਲਿਖਤ ਮੇਰੀ ਉਂਝ ਡੂੰਘੀ ਹੁੰਦੀ, ਆ ਲਿਖਤ ਮੇਰੀ ਉਂਝ ਡੂੰਘੀ ਹੁੰਦੀ, ਪਰ ਤੇਰੇ ਸ਼ਾਇਦ ਉਹ ਸਮਝ ਨਹੀਂ ਆਉਣੀ। ਆ ਤੇਰੇ ਤੇ ਗਾਣੇ ਲਿਖਦੀ, ਆ ਤੇਰੇ ਵਰਗੀਆਂ ਤੇ ਗਾਣੇ ਲਿਖ ਕੇ ਸਹੇਲੀਆਂ ਵਿੱਚ ਸੁਣਾਉਂਦੀ ਆਂ, ਉਹਨਾਂ ਦਾ ਵੀ ਦਿਲ ਲਾਉਂਦੀ ਆਂ। ਇੱਕ ਗੱਲ ਤੇਰੀ ਮਾੜੀ ਲੱਗਦੀ, ਇੱਕ ਗੱਲ ਤੇਰੀ ਮਾੜੀ ਲੱਗਦੀ ਆ, ਤੈਨੂੰ ਆਦਤ ਚੁਗਲੀ ਦੀ ਐ, ਆ ਤੈਨੂੰ ਆਦਤ ਚੁਗਲੀ ਦੀ ਐ, ਤੇ ਮੈਂ ਗੱਲ ਅਗਾਂਹ ਨਹੀਂ ਕਰਦੀ, ਬਸ ਡਾਇਰੀ ਉੱਤੇ ਲਿਖ ਲੈਂਦੀ ਹਾਂ। ਡਾਇਰੀ ਤੇ ਜਦ ਘਰੋੜ ਕੇ ਲਿਖਦੀ, ਡਾਇਰੀ ਤੇ ਜਦ ਘਰੋੜ ਕੇ ਲਿਖਦੀ, ਹਰਲੀਨ ਦਿਲ ਫਰੋਲ ਕੇ ਲਿਖਦੀ, ਆ ਸੱਚ ਜਾਣੀ ਜ਼ਖਮ ਕਰੋਲ ਕਰੋਲ ਕੇ ਲਿਖਦੀ।
ਆ ਜਿਹਨੇ ਡਾਇਰੀ ਪੜ੍ਹ ਲਈ ਮੇਰੀ, ਜਿਹਨੇ ਡਾਇਰੀ ਪੜ੍ਹ ਲਈ ਮੇਰੀ, ਉਹ ਤੇ ਮੈਨੂੰ ਜਾਣ ਗਏ ਨੇ, ਆ ਬਾਕੀ ਤੇ ਅਣਜਾਣ ਹਲੇ ਨੇ। ਆਖਣ ਅੱਖਾਂ ਛੋਟੀਆਂ ਤੇਰੀਆਂ, ਆਖਣ ਅੱਖਾਂ ਛੋਟੀਆਂ ਤੇਰੀਆਂ, ਤੇਰੇ ਦਿਲ ਦੀ ਮੈਲ ਮੈਨੂੰ ਦਿਖ ਜਾਂਦੀ ਹੈ, ਤੇਰੇ ਦਿਲ ਦੀ ਮੈਲ ਮੈਨੂੰ ਦਿਖ ਜਾਂਦੀ ਹੈ, ਹੋਰ ਭਲਾ ਮੈਂ ਕੀ ਤੱਕਣਾ ਈ। ਇਹ ਵੀ ਨਹੀਂ ਕਿ ਹਰ ਪਲ ਮੈਂ ਉਦਾਸ ਹੀ ਹੋਵਾਂ, ਇਹ ਵੀ ਨਹੀਂ ਕਿ ਹਰ ਪਲ ਮੈਂ ਉਦਾਸ ਹੀ ਹੋਵਾਂ, ਕਦੇ ਕਦੇ ਤਾਂ ਖੁਸ਼ ਵੀ ਹੋਵਾਂ। ਉਂਝ ਤੇ ਹਰ ਪਲ ਲਿਖਦੀ ਰਹਿੰਦੀ, ਉਂਝ ਤੇ ਹਰ ਪਲ ਲਿਖਦੀ ਰਹਿੰਦੀ, ਪਰ ਤੇਰੀ ਵਾਰੀ ਹੱਥ ਕੰਬਦੇ ਨੇ। ਤੇਰੇ ਬਾਰੇ ਸਭ ਕੁਝ ਲਿਖਦਾ, ਤੇਰੇ ਬਾਰੇ ਸਭ ਕੁਝ ਲਿਖਦਾ, ਇੰਨਾ ਵੀ ਤੂੰ ਖਾਸ ਨਹੀਂ ਹੈ। ਤੇਰੇ ਬਾਰੇ ਸਭ ਕੁਝ ਲਿਖਦਾ, ਇੰਨਾ ਵੀ ਤੂੰ ਖਾਸ ਨਹੀਂ ਹੈ। ਤੇਰੇ ਬਾਰੇ ਕੱਖ ਨਾ ਲਿਖਾਂ, ਤੇਰੇ ਬਾਰੇ ਕੱਖ ਨਾ ਲਿਖਾਂ, ਫਿਰ ਇੰਨਾ ਵੀ ਤੂੰ ਆਮ ਨਹੀਂ ਹੈ। ਤੇਰੇ ਬਾਰੇ ਲਿਖ ਤੇ ਦੇਵਾਂ, ਪਰ ਤੂੰ ਉਹਦਾ ਹੱਕਦਾਰ ਨਹੀਂ ਹੈ। ਤੂੰ ਆਖੇਂ ਤੇ ਮਰ ਵੀ ਜਾਊਂ, ਤੂੰ ਆਖੇਂ ਤੇ ਮਰ ਵੀ ਜਾਊਂ, ਤੂੰ ਆਖੇਂ ਤੇ ਡਰ ਵੀ ਜਾਊਂ। ਜੇ ਤੂੰ ਆਖੇਂ ਤੇਰੇ ਪੈਰੀਂ ਪੈ ਜੂੰ, ਜੇ ਤੂੰ ਆਖੇਂ ਤੇਰੇ ਪੈਰੀਂ ਪੈ ਜੂੰ। ਹਰਲੀਨ ਨਹੀਂ ਡਰਦੀ ਦੁਨੀਆ ਕੋਲੋਂ, ਆ ਹਰਲੀਨ ਨਹੀਂ ਡਰਦੀ ਦੁਨੀਆ ਕੋਲੋਂ, ਇੱਕ ਤੇਰੇ ਕੋਲੋਂ ਹਰ ਜਾਨੀ ਆ। ਪੱਗ ਤੇਰੀ ਉਂਝ ਜੱਚਦੀ ਬਾਹਲੀ, ਪੱਗ ਤੇਰੀ ਉਂਝ ਜੱਚਦੀ ਬਾਹਲੀ, ਪਰ ਤੂੰ ਬੰਨ੍ਹ ਕੇ ਰੱਖਦਾ ਨਹੀਂ ਆ। ਆ ਸੁਪਨੇ ਵਿੱਚ ਤੇਰੇ ਬੰਨੀ ਹੁੰਦੀ, ਆ ਸੁਪਨੇ ਵਿੱਚ ਜਦ ਬੰਨੀ ਹੁੰਦੀ, ਸੱਚੀ ਬਾਹਲਾ ਹੀ ਸੋਹਣਾ ਲੱਗਦਾ। ਪੱਗ ਤੇਰੀ ਉਂਝ ਜੱਚਦੀ ਬਾਹਲੀ, ਪਰ ਤੂੰ ਬੰਨ੍ਹ ਕੇ ਰੱਖਦਾ ਨਹੀਂ ਆ। ਆ ਪਿਆਰ ਮੁਹੱਬਤ ਹਰਲੀਨ ਦੇ ਵੱਸ ਦਾ ਰੋਗ ਨਹੀਂ, ਆ ਪਿਆਰ ਮੁਹੱਬਤ ਹਰਲੀਨ ਦੇ ਵੱਸ ਦਾ ਰੋਗ ਨਹੀਂ, ਬਸ ਹੋਰਾਂ ਦੀਆਂ ਫੀਲਿੰਗਾਂ ਲਿਖ ਜਾਂਦੀ ਹਾਂ। ਚੰਗੇ ਘਰ ਦੀ ਕੁੜੀ ਆਂ, ਆ ਚੰਗੇ ਘਰ ਦੀ ਕੁੜੀ ਆਂ, ਉੱਚਾ ਰੱਖਿਆ ਕਿਰਦਾਰਾਂ ਨੂੰ। ਨਾਲੇ ਇੱਕ ਨੂੰ ਛੱਡ ਦੂਜੇ ਮਗਰ, ਇੱਕ ਨੂੰ ਛੱਡ ਦੂਜੇ ਮਗਰ, ਹਾਂ ਮੈਂ ਨਹੀਂ ਮੰਨਦੀ ਪਿਆਰਾਂ ਨੂੰ। ਮੇਰੇ ਲਈ ਤਾਂ ਦੂਰੋਂ ਦੂਰੋਂ ਤੱਕਣਾ ਹੀ ਮੁਹੱਬਤ ਹੈ, ਮੇਰੇ ਲਈ ਤਾਂ ਦੂਰੋਂ ਦੂਰੋਂ ਤੱਕਣਾ ਹੀ ਮੁਹੱਬਤ ਹੈ, ਤੇ ਤੁਹਾਡੇ ਲਈ ਚਾਰ ਗੱਲਾਂ ਕਰ ਮੁੱਕਰਨਾ ਮੁਹੱਬਤ ਹੈ।